ਤੇ ਮੈਂ ਕਈ ਵਾਰ ਕਹਿਣਾ, ਇਹ ਕੀ ਕਰਦਾ ਜੀ, ਅਗਲੇ ਦਾ ਜਲੂਸ ਕੱਢੀ ਜਾਂਦਾ, ਐਵੇਂ ਅਗਲੇ ਨੂੰ ਆਉਂ ਪੈਦਾ ਹੋਈ ਜਾਂਦੀ ਵੀ ਮੈਂ Sukhjit ਨੂੰ ਪੜ੍ਹਾ ਕੇ ਆਇਆ। ਉਹ ਕਹਿੰਦੇ ਨਹੀਂ, ਇਹ ਨਹੀਂ ਗੱਲ ਹੈਗੀ, ਪਤਾ ਨਹੀਂ ਕਿੱਥੇ ਉਹਨੇ ਕੋਈ ਸਿਆਣੀ ਗੱਲ ਕਰਨੀ ਹੈ ਜਿਹੜੀ ਆਪਣੇ ਕੰਮ ਆਊ। ਜਿਹੜੇ ਉਹਨਾਂ ਦੇ ਨਾਲ ਰਹਿੰਦੇ ਸੀ, ਉਹਨਾਂ ਨੂੰ ਉਹ ਕਹਿੰਦੇ ਹੁੰਦੇ ਸੀ ਜ਼ਿਆਦਾ ਸੁਣਿਆ। ਪਹਿਲਾਂ ਤਾਂ ਗੁੱਸਾ ਚੜ੍ਹਦਾ ਰਹਿੰਦਾ ਸੀ ਵੀ ਕੋਈ ਗੱਲ ਪੁੱਛਦੇ ਆ, ਕੋਈ ਟੀਚਰਾਂ ਕਰੀ ਜਾਂਦਾ, ਪਰ ਕੋਈ ਬੰਦਾ ਆਪਣੀ ਟਾਈ ਸਹੀ ਕਰੀ ਜਾਊਗਾ, ਉਹ ਜਦੋਂ ਟਾਈ ਨੂੰ ਹੱਥ ਲਾਉਂਦਾ ਉਹਦੇ ਅੰਦਰ ਨਵਾਂ ਵਿਚਾਰ ਜਨਮਦਾ। ਜਿਹੜਾ ਹਿਊਮਨ ਹੈ ਉਹ ਇਹੋ ਜਿਹਾ ਜਾਨਵਰ ਹੈ, ਉਹ ਆਪਣੇ ਘਰ 'ਚ ਵੀ ਨਹੀਂ ਸੀ ਰਹਿ ਸਕਦਾ। ਜੇ ਦੂਸਰੇ ਨੂੰ ਮਨ ਦੀਆਂ ਗੱਲਾਂ ਪਤਾ ਲੱਗ ਜਾਂਦੀਆਂ ਨਾ, ਤਾਂ ਫਿਰ ਆਪਾਂ ਰਹਿ। ਤਕਰੀਬਨ ਕਹਾਣੀ ਤੇ ਗੱਲ ਹੋ ਹੀ ਚੁੱਕੀ ਹੈ। ਇਹ ਤਾਂ ਸੀਗਾ Sukhjit ਦੀ ਕਹਾਣੀ ਜਾਂ ਜੋ ਵੀ ਇਕੱਲੀ ਕਹਾਣੀ ਨਹੀਂ, ਉਹ ਜਿਹੜੀ ਵੀ ਗੱਲ ਕਰਦੇ ਸੀਗੇ ਉਹ ਜਿੰਨਾ ਚਿਰ ਕਲੀਅਰ ਨਹੀਂ ਸੀ ਹੋ ਜਾਂਦੇ, ਉਨਾ ਚਿਰ ਉਹ ਮੂੰਹੋਂ ਗੱਲ ਘੱਟ ਕੱਢਦੇ ਸੀ। ਤੇ ਮੈਂ ਇੱਕ ਨਿੱਕਾ ਜਿਹਾ ਨੁਕਤਾ ਦੱਸ ਦਿੰਦਾ, ਉਹ ਕੋਈ ਨਵੀਂ ਹੁਣ ਕਹਾਣੀ ਲਿਖ ਰਹੇ ਸੀ ਥੋੜ੍ਹੇ ਚਿਰ ਤੋਂ, ਥੋੜ੍ਹਾ ਚਿਰ ਉਹਨਾਂ ਦਾ ਇਵੇਂ ਹੁੰਦਾ ਸੀ ਵੀ ਡੇਢ ਡੇਢ ਸਾਲ ਵੀ ਹੋ ਜਾਂਦਾ ਸੀ। ਫਿਰ ਦੋ ਸਾਲ ਤੋਂ ਇੱਕ ਬੜੀ ਅੱਛੀ ਕਹਾਣੀ ਲਿਖ ਰਹੇ ਸੀਗੇ, ਉਹ ਅਜੇ ਪੂਰੀ ਨਹੀਂ ਹੋਈ, ਉਹ ਵਿੱਚ ਹੀ ਹੈ ਕਿਤੇ। ਉਹਦੇ ਵਿੱਚ ਉਹਨਾਂ ਨੂੰ ਕਿਤੋਂ ਪਤਾ ਲੱਗਿਆ ਰਾਂਝੇ ਦਾ ਕੋਈ ਉਹਦੇ ਵਿੱਚ ਜ਼ਿਕਰ ਹੈ, ਤੇ ਰਾਂਝੇ ਦਾ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਵੀ ਗੁਜਰਾ ਉੱਥੇ ਪਾਕਿਸਤਾਨ ਦੇ ਵਿੱਚ ਰਾਂਝਾ ਜਿਹੜਾ ਜਿਹੜਾ ਪਾਲੀ ਹੈ ਉਹਨੂੰ ਰਾਂਝਾ ਕਿਹਾ ਜਾਂਦਾ। ਉਹਦੇ ਬਾਰੇ ਫਿਰ ਉਹਨਾਂ ਦਾ ਫੋਨ ਆਇਆ, ਫਿਰ ਉੱਥੇ ਪਤਾ ਕਰਨਾ ਸ਼ੁਰੂ ਕੀਤਾ। ਹੁਣ ਪਾਕਿਸਤਾਨ ਦੇ ਵਿੱਚ ਵੀ ਸਾਡੀ ਗੱਲ ਕਈ ਵਾਰ ਹੋਈ, ਮਤਲਬ ਇਸ ਤਰ੍ਹਾਂ ਦਾ ਉਹਨਾਂ ਦਾ ਵਿਸਥਾਰ ਸੀਗਾ। ਉਹ ਇਸ ਕਰਕੇ ਉਹਨਾਂ ਦੀ ਪਹਿਲੀ ਗੱਲ ਤਾਂ ਇਹ ਸੀਗੀ ਕਿ ਉਹਨਾਂ ਦੀ ਕਹਾਣੀ 'ਚ ਜਿਹੜੀ ਕਮੀ ਨਾ ਰਹਿਣੀ ਹੈ, ਉਹਦਾ ਕਾਰਨ ਇਹ ਸੀਗਾ ਕਿ ਉਹ ਜਿਹੜੀ ਗੱਲ ਦੇ ਮਗਰ ਪੈਂਦੇ ਸੀ ਉਹਨਾਂ ਨੂੰ ਇਹ ਨਹੀਂ ਸੀ ਹੁੰਦਾ ਵੀ ਮੈਂ ਇਹਨੂੰ ਛਪਾ ਕੇ ਤੇ ਦਵਾ ਦਵ ਅੱਜ ਉਹ, ਕਿਉਂਕਿ ਅੱਜ ਜਿਹੜੀ ਜਗ੍ਹਾ ਤੇ ਉਹ ਖੜੇ ਸੀਗੇ ਨਾ, ਅੱਜ ਲੱਗਦਾ ਵੀ ਉਹ ਜੋ ਵੀ ਲਿਖ ਦਿੰਦੇ ਉਹ ਪ੍ਰਵਾਨ ਹੋ ਜਾਂਦਾ, ਪਰ ਨਹੀਂ, ਇਵੇਂ ਨਹੀਂ ਸੀ ਗੱਲ। ਅੱਜ ਉਹਨਾਂ ਦੀ ਇਸ ਕਰਕੇ ਉਹ ਕਹਿੰਦੇ ਹੁੰਦੇ ਸੀ ਹਰ ਬੰਦੇ ਨੂੰ ਵੀ ਹੁਣ ਤੁਹਾਡੀ ਜ਼ਿੰਮੇਵਾਰੀ ਵੱਧਦੀ ਜਾਂਦੀ ਹੈ। ਇਹ ਉਸ ਲੈਵਲ ਤੇ ਆ ਕੇ ਪਤਾ ਲੱਗਦਾ ਹੈ ਜਦੋਂ ਥੋੜ੍ਹਾ ਜਿਹਾ ਪੈਰ ਥਿੜਕਿਆ ਤਾਂ ਨਾਲ ਹੀ ਆਲੋਚਨਾ ਸ਼ੁਰੂ ਹੋ ਗਈ। ਇਹ ਫਿਰ ਇਹ ਜਿਹੜਾ ਕੰਮ ਸੀਗਾ ਡਰਾਈਵਰੀ ਵਾਲਾ, ਇਹ ਤਾਂ ਉਹਨਾਂ ਨੇ ਬਹੁਤ ਹੰਢਾਇਆ ਸੀ, ਇਹ ਤਾਂ ਉਹਨਾਂ ਦਾ ਬਹੁਤ ਜ਼ਿਆਦਾ ਹੰਢਾਇਆ ਹੋਇਆ ਸੀਗਾ। ਸਾਈਕੋਲੋਜੀ ਦੀ ਜਿੰਨੀ ਉਹਨਾਂ ਨੂੰ ਜਾਣਕਾਰੀ ਸੀ ਨਾ, ਜਿੰਨੀ ਉਹ ਸਮਝਦੇ ਸੀਗੇ ਤੁਰਿਆਂ ਫਿਰਦਿਆਂ, ਵੀ ਉਹਨਾਂ ਦੀਆਂ ਗੱਲਾਂ ਕੀਤੀਆਂ ਜਾ ਸਕਦੀਆਂ। ਇਹ ਕਹਾਣੀ ਦੇ ਵਿੱਚ ਜਿਹੜੀ ਇੱਕ ਕਿੱਲੀ ਜਿਹਨੂੰ ਇਹਨਾਂ ਨੇ ਆਖਿਆ, ਮੈਡਮ ਜੀ ਨੇ ਇੱਕ ਉਹਨੂੰ ਐਨਰਜੀ ਉਹ ਆਖਿਆ ਸੀਗਾ, ਉਹ ਵਾਕਈ ਇੱਦਾਂ ਆ, ਇੱਕ ਐਨਰਜੀ ਪੁਆਇੰਟ ਹੁੰਦਾ, ਐਨਰਜੀ ਪੁਆਇੰਟ ਤੋਂ ਬਿਨਾਂ ਆਪਾਂ ਚੱਲ ਨਹੀਂ ਸਕਦੇ। ਜਿਹੜੇ ਬਹੁਤ ਅੱਛੇ ਬੁਲਾਰੇ ਹੁੰਦੇ ਨੇ, ਬਹੁਤ ਅੱਛੇ ਵਕਤੇ ਜਿਹੜੇ ਨੇ, ਉਹ ਕੋਈ ਐਨਰਜੀ ਪੁਆਇੰਟ ਹੁੰਦਾ ਜਿਹੜਾ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਕੋਈ ਬੰਦਾ ਆਪਣੀ ਟਾਈ ਸਹੀ ਕਰੀ ਜਾਊਗਾ, ਉਹ ਜਦੋਂ ਟਾਈ ਨੂੰ ਹੱਥ ਲਾਉਂਦਾ ਉਹਦੇ ਅੰਦਰ ਨਵਾਂ ਵਿਚਾਰ ਜਨਮਦਾ, ਉਹਦਾ ਇੰਨਾ ਸਬਕੌਂਸ਼ੀਅਸ ਉਹਨੂੰ ਰੈਡੀ ਕਰ ਦਿੰਦਾ ਕਿ ਉਹਨੂੰ ਜਦੋਂ ਦਿਮਾਗ ਦੇ ਵਿੱਚ ਵਾਹ ਕਰਦਾ ਉਹ ਟਾਈ ਫੜ ਲਊ।
ਕੋਈ ਕੰਨ ਨੂੰ ਹੱਥ ਲਾ ਲੂ, ਕੋਈ ਨੱਕ ਨੂੰ ਹੱਥ ਲਾਊਗਾ, ਕੋਈ ਕਿਤੇ ਲਾਊਗਾ, ਕੋਈ ਬਟਨ ਫੜ ਲਊਗਾ। ਇਹ Energy Points ਉਹਨਾਂ ਨੇ ਇੱਥੇ ਫੋਟੋ ਜਿਹੜੀ ਹੈ ਨਾ, ਉਹਨੂੰ ਐਨਰਜੀ ਪੁਆਇੰਟ ਦੇ ਤੌਰ ਤੇ ਵਰਤਿਆ। ਸਿੰਬਲ ਤਾਂ ਉਹ ਸੀਗਾ, ਪਰ ਉਹ ਏਡਾ ਵੱਡਾ ਐਨਰਜੀ ਪੁਆਇੰਟ ਉਹਨਾਂ ਨੇ ਵਰਤਿਆ ਕਿ ਤੁਸੀਂ ਬਾਕੀ ਕਹਾਣੀ ਇਸ ਇੱਕ ਵਾਕ ਨੂੰ ਛੱਡ ਕੇ ਪੜ੍ਹ ਕੇ ਦੇਖਿਓ, ਇਹ ਕਹਾਣੀ ਤੁਹਾਨੂੰ ਪੜ੍ਹਨ ਨੂੰ ਜੀ ਨਹੀਂ ਕਰੇਗਾ। ਇੱਕਦਮ ਉਹ ਮੂਡ ਉੱਥੋਂ ਚੱਕਦੇ ਨੇ, ਐਨਰਜੀ ਪੁਆਇੰਟ ਤੇ ਲਿਆਉਂਦੇ ਨੇ, ਤੁਹਾਡੇ ਅੰਦਰ ਇੱਕਦਮ ਖੇੜਾ ਹੁੰਦਾ, ਨਾਲ ਦੀ ਨਾਲ ਇੰਨਾ ਮਾਰਮਿਕ ਵਰਤਨ ਸ਼ੁਰੂ ਹੋ ਜਾਂਦਾ ਉਹ ਘਰ ਦੀਆਂ ਤੰਗੀਆਂ ਦਾ, ਤਕਲੀਫਾਂ ਦਾ। ਇੱਕਦਮ ਉਹ ਪੰਜ ਸੱਤ ਲਾਈਨਾਂ ਚੱਲਦੀਆਂ ਨੇ, ਉਹ ਉੱਥੋਂ ਵਾਪਸ ਚੱਕਦੇ ਨੇ। ਇਹ ਕਹਾਣੀ ਦੀ ਵਿਧਾ ਨੂੰ ਉਹਨਾਂ ਇੰਨਾ ਇੱਕ ਵੀ ਇਸ ਕਰਕੇ ਇਹਦੇ ਵਿੱਚ ਲਫ਼ਜ਼ ਪਾਇਆ ਹੀ ਨਹੀਂ ਸੀ ਜਾ ਸਕਦਾ, ਇਹ ਪੋਸੀਬਲ ਹੀ ਨਹੀਂ ਸੀ ਇਹ ਕਹਾਣੀ ਕੁਝ ਵੀ ਲੈ ਕੇ ਆਪਣੇ ਪਿੰਡੇ ਤੇ ਚੱਲ ਪਈ।
ਕਿਆ ਬਾਤ।
ਨਹੀਂ, ਇਹ ਬੜੀ ਕਮਾਲ ਦੀ ਮਨ ਬਚਨੀ ਦੀ ਕਹਾਣੀ ਹੈ। ਉਹਨਾਂ ਮਨ ਬਚਨੀ ਰਾਹੀਂ ਜਿਹੜੀ ਸਾਈਕੋਲੋਜੀ ਆਪਣੀ ਸਾਰੀ ਵਰਤੀ, ਉਹ ਬਹੁਤ ਕਮਾਲ ਨਾਲ ਵਰਤੀ ਹੈ। ਇਹ ਤਾਂ ਚਲੋ ਉਹਨਾਂ ਨੇ ਉਹਦੀ ਕੁੜੀ ਦੀ ਕਿਉਂ ਫੋਟੋ ਲਾਈ, ਇਹ ਤਾਂ ਸਹਿਜ ਭਾਵਨਾ ਆ, ਇਹ ਤਾਂ ਇੱਕ ਐਨਰਜੀ ਉਹ ਹੀ ਫਿਰ ਇਹ ਵੇਵਸ ਹੀ ਨੇ ਹਿਊਮਨ ਮਾਈਂਡ ਦੀਆਂ, ਉਹ ਜਿਹੜੀਆਂ ਇੱਕ ਦੂਜੇ ਪ੍ਰਤੀ ਅਟਰੈਕਸ਼ਨ ਜਿਹੜੀ ਕੁਦਰਤ ਨੇ ਪੈਦਾ ਕੀਤੀ ਆ, ਉਹ ਤਾਂ ਉੱਥੇ ਹੀ ਰਹੂਗੀ, ਲੁਕੋ ਜਿੰਨਾ ਕੋਈ ਮਰਜ਼ੀ ਲਵੇ। ਜੇ ਮਨ ਦਾ ਆਪਣਾ ਪਰਦਾ ਨਾ ਹੁੰਦਾ ਤਾਂ ਬੰਦਾ ਜਿਹੜਾ ਹਿਊਮਨ ਹੈ, ਉਹ ਇਹੋ ਜਿਹਾ ਜਾਨਵਰ ਹੈ, ਉਹ ਆਪਣੇ ਘਰ 'ਚ ਵੀ ਨਹੀਂ ਸੀ ਰਹਿ ਸਕਦਾ। ਜੇ ਦੂਸਰੇ ਨੂੰ ਮਨ ਦੀਆਂ ਗੱਲਾਂ ਪਤਾ ਲੱਗ ਜਾਂਦੀਆਂ ਨਾ, ਤਾਂ ਫਿਰ ਆਪਾਂ ਰਹਿ ਨਹੀਂ ਸੀ ਸਕਦੇ। ਮਨ ਤਾਂ ਇੰਨਾ ਕਮੀਨਾ, ਇੰਨਾ ਕੁਛ ਹੈ, ਉਹਦਾ ਕੋਈ ਰਾਹ ਨਹੀਂ ਹੈ। ਤੇ ਇਸ ਗੱਲ ਨੂੰ Sukhjit ਜੀ ਇੰਨਾ ਸਮਝਦੇ ਸੀ, ਕਿਉਂਕਿ ਮੈਨੂੰ ਬਹੁਤ ਇਹ ਸੁਭਾਗ ਕਹਿ ਲਓ ਮਿਲਿਆ ਵੀ ਉਹਨਾਂ ਦੇ ਨਾਲ ਇੰਨਾ ਕੁ ਵਿਚਰੇ ਵੀ ਸਹਿਜ ਵਿਚਰਦਿਆਂ ਉਹਨਾਂ ਨੇ ਜਿਹੜੀਆਂ ਗੱਲਾਂ ਕਰਨੀਆਂ, ਪਹਿਲਾਂ ਪਹਿਲਾਂ ਇਸ ਗੱਲ ਦੀ ਸਮਝ ਨਹੀਂ ਸੀ ਆਉਂਦੀ। ਪਹਿਲਾਂ ਤਾਂ ਹੁਣ ਦੁੱਖ ਹੁੰਦਾ ਵੀ ਪਹਿਲਾਂ ਤੇ ਸਮਝ ਹੀ ਬਹੁਤ ਬਾਅਦ ਦੇ ਵਿੱਚ ਆਉਣ ਲੱਗੀ ਵੀ ਉਹ ਗੱਲ ਸਮਝਾਉਂਦੇ ਕਿਵੇਂ। ਪਹਿਲਾਂ ਤਾਂ ਗੁੱਸਾ ਚੜ੍ਹਦਾ ਰਹਿੰਦਾ ਸੀ ਵੀ ਕੋਈ ਗੱਲ ਪੁੱਛਦੇ ਆ, ਕੋਈ ਟੀਚਰਾਂ ਕਰੀ ਜਾਂਦੇ ਨੇ। ਪਰ ਉਹਨਾਂ ਦਾ ਜਿਹੜਾ ਸਹਿਜ ਵਰਤਾਰਾ ਸੀ ਨਾ, ਵੀ ਉਹਨਾਂ ਨੇ ਉੱਥੇ ਤਾਂ ਉਸ ਤਰ੍ਹਾਂ ਗੱਲ ਨਹੀਂ ਦੱਸਣੀ ਵੀ ਜਿਹੜੀ ਭੁੱਲ ਜੇ, ਉਹਦੇ 'ਚ ਕੋਈ ਕਿਸੇ ਨੂੰ ਲੱਗੇ ਵੀ ਮੈਂ ਸਿਆਣਾ ਤੇ ਮੇਰੇ ਤੋਂ ਕੁਐਸਚਨ ਕਰੀ ਜਾਵੇ। ਉਹ ਸਹਿਜ ਵਰਤਾਰੇ ਦੇ ਵਿੱਚ ਵਰਤਾ ਕੇ, ਉਹਦੇ 'ਚ ਚੱਲ ਕੇ ਉਹ ਤੁਹਾਨੂੰ ਇੱਕਦਮ ਸਮਝਾ ਦਿੰਦੇ ਸੀ ਵੀ ਆਹ ਗੱਲ ਇਸ ਤਰ੍ਹਾਂ। ਪਹਿਲਾਂ ਇਹ ਵੀ ਲੱਗਣਾ ਵੀ ਉਹਨਾਂ ਨੂੰ ਗੱਲ ਦੱਸੀ ਦੀ ਹੈ, ਉਹ ਗੱਲ ਗੌਰ ਤੇ। ਅਸਲ ਦੇ ਵਿੱਚ ਅੱਜ ਤੱਕ ਮੇਰੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਮੇਰਾ ਜਿਹੜਾ ਨਾ ਉਹ ਸਰਕਲ ਵੱਡਾ ਰਿਹਾ। ਪਹਿਲਾਂ ਹੁਣ ਤਾਂ ਬਹੁਤ ਛੋਟਾ ਆ, ਬਹੁਤ ਜ਼ਿਆਦਾ ਸਰਕਲ ਵੱਡਾ ਸੀ। ਇੰਨੀਆਂ ਯਾਰੀਆਂ ਦੋਸਤੀਆਂ ਸੀ ਮੇਰੀਆਂ, ਮੈਂ ਇੰਨਾ ਘੁੰਮਿਆ ਫਿਰਿਆ।
ਤੇ ਇੰਨੀ ਲਾਈਫ ਦੇ ਵਿੱਚ ਸਿਰਫ ਦੋ ਬੰਦੇ ਆਏ ਨੇ ਜਿਹੜੇ ਜਿਨ੍ਹਾਂ ਨੂੰ ਗੱਲ ਪਤਾ ਹੁੰਦੀ ਸੀ ਤੇ ਉਹ ਅੱਗੋਂ ਫੇਰ ਸੁਣ ਲੈਂਦੇ ਸੀ। ਸਿਰਫ ਦੋ ਬੰਦੇ ਲਾਏ, ਅਸੀਂ ਦੱਸ ਰਹੇ ਹਾਂ, ਉਹ ਸੁਣ ਰਹੇ ਨੇ।
ਹੂੰ।
ਲੱਗਦਾ ਹੁੰਦਾ ਸੀ ਯਾਰ ਇਹ ਕੀ ਕੋਈ ਗੱਲ ਹੀ ਨਹੀਂ, ਕੋਈ ਜਵਾਬ ਨਹੀਂ ਦਿੰਦੇ, ਹੂੰ ਹਾਂ ਜਾਂ ਕਰਕੇ ਇੱਧਰ ਨੂੰ ਕਰ ਦਿੰਦੇ। ਉਹ ਕਈ ਸਾਲਾਂ ਬਾਅਦ ਪਤਾ ਲੱਗਾ ਕਿ ਉਹਨਾਂ ਨੂੰ ਆਲਰੇਡੀ ਉਹ ਗੱਲ ਪਤਾ ਹੁੰਦੀ ਸੀ, ਉਹ ਫਿਰ ਵੀ ਸੁਣ ਰਹੇ ਸੀ। ਔਰ ਇਸ ਤੋਂ ਜਦੋਂ ਇੱਕ ਸਟੈਪ ਅੱਗੇ ਜਾਂਦੇ ਸੀ, ਬੰਦਾ ਬਿਲਕੁਲ ਗਲਤ ਕਹਿ ਰਿਹਾ ਹੁੰਦਾ ਸੀ, ਉਹ ਫਿਰ ਸੁਣ ਰਹੇ ਹੁੰਦੇ ਸੀ, ਉਹਨੂੰ ਵਿੱਚੋਂ ਟੋਕਦੇ ਹੀ ਨਹੀਂ ਸੀ। ਤੇ ਮੈਂ ਕਈ ਵਾਰ ਕਹਿਣਾ ਇਹ ਕੀ ਕਰਦੇ ਹੋ ਜੀ, ਅਗਲੇ ਦਾ ਜਲੂਸ ਕੱਢੀ ਜਦੋਂ ਐਵੇਂ ਅਗਲੇ ਨੂੰ ਆਉਂ ਪੈਦਾ ਹੋਈ ਜਾਂਦੀ ਵੀ ਮੈਂ Sukhjit ਨੂੰ ਪੜ੍ਹਾ ਕੇ ਆਇਆ। ਉਹ ਕਹਿੰਦੇ ਨਹੀਂ, ਇਹ ਨਹੀਂ ਗੱਲ ਹੈਗੀ, ਪਤਾ ਨਹੀਂ ਕਿੱਥੇ ਉਹਨੇ ਕੋਈ ਸਿਆਣੀ ਗੱਲ ਕਰਨੀ ਹੈ ਜਿਹੜੀ ਆਪਣੇ ਕੰਮ ਆਊਗੀ।
ਕਿਆ ਬਾਤ,
ਸੁਣਨਾ ਸਭ ਤੋਂ ਜ਼ਰੂਰੀ ਹੈ। ਅਜੇ ਤਾਂ ਸਾਹਮਣੇ ਤਾਂ ਜੇ ਆਪਾਂ ਨੂੰ ਸਿਰਫ ਪੜ੍ਹਨ ਲਈ ਕਹਿਣ ਲੱਗੇ ਸੀ ਵੀ ਪੜ੍ਹਿਆ ਕਰੋ, ਪੜ੍ਹਿਆ ਕਰੋ। ਜਿਹੜੇ ਉਹਨਾਂ ਦੇ ਨਾਲ ਰਹਿੰਦੇ ਸੀ ਉਹਨਾਂ ਨੂੰ ਉਹ ਕਹਿੰਦੇ ਹੁੰਦੇ ਸੀ ਜ਼ਿਆਦਾ ਸੁਣਿਆ ਕਰੋ, ਦੂਸਰੇ ਨੂੰ ਸੁਣਿਆ ਕਰੋ, ਗੱਲ ਨਾ ਪਿਆ ਕਰੋ। ਬਹੁਤ ਕੁਝ ਸਿੱਖਿਆ ਉਹਨਾਂ ਤੋਂ। ਈਵਨ ਕਿ ਉਹਨਾਂ ਕਹਿਣਾ ਯਾਰ ਕੋਈ ਬੰਦਾ ਗੱਡੀ ਲੈ ਕੇ ਆਇਆ ਤੇ ਹੁਣ ਆਦਤ ਸੀ ਮੇਰੀ ਬਹੁਤ ਜ਼ਿਆਦਾ, ਮੈਂ ਕਹਿੰਦਾ ਆਹ ਕਿਹੜਾ ਰੰਗ ਲਈ ਫਿਰਦਾ, ਉਹਨਾਂ ਉੱਥੇ ਤਾਂ ਚੁੱਪ ਕਰ ਜਾਣਾ। ਬਾਅਦ 'ਚ ਉਹਨਾਂ ਆਖਣਾ ਤੈਨੂੰ ਪਤਾ ਉਹਨੇ ਕਿੰਨੀ ਰੀਝਾਂ ਨਾਲ ਲਿਆਂਦੀ ਹੈ, ਉਹਦੀ ਸਾਰੀ ਉਮਰ ਦੀ ਕਮਾਈ ਇੱਥੇ ਲੱਗ ਗਈ, ਤੈਨੂੰ ਕੀ ਪਤਾ ਵੀ ਉਹਦਾ ਕਿੰਨੀ ਰੀਝ ਸੀ ਵੀ ਇਹ ਰੰਗ ਲੈਣਾ ਮੈਂ, ਕਿੰਨੇ ਚਿਰ 'ਚ ਉਹਨੇ ਪੈਸੇ ਇਕੱਠੇ ਕੀਤੇ, ਤੈਨੂੰ ਪਤਾ ਇਸ ਗੱਲ ਦਾ? ਤੂੰ ਇੱਕ ਮਿੰਟ 'ਚ ਉਸ ਬੰਦੇ ਦੀ, ਉਹ ਤੈਨੂੰ ਮਠਿਆਈ ਲੈ ਕੇ ਆਇਆ, ਤੇਰੇ ਨਾਲ ਖੁਸ਼ੀ ਸਾਂਝੀ ਕਰਨ ਆਇਆ, ਤੂੰ ਕੀ ਕੀਤਾ ਉਹਦੇ ਨਾਲ? ਇਹ ਉਹਨਾਂ ਦੇ ਸਹਿਜ ਵਰਤਾਰੇ ਸੀ। ਉਹ ਸਹਿਜ ਵਰਤਾਰੇ ਦੇ ਵਿੱਚ ਇੰਨਾ ਜ਼ਿਆਦਾ ਉਤਰ ਚੁੱਕੇ ਸੀ ਕਿ ਉਹ ਹਰ ਚੀਜ਼ ਦੇ ਵਿੱਚੋਂ ਜੀਵਨ ਨੂੰ ਜੀ ਕੇ ਹੀ ਵੇਖਦੇ ਸੀਗੇ ਵੀ ਜੇ ਮੇਰੇ ਨਾਲ ਹੋਵੇ ਤਾਂ ਇਹਦਾ ਮੇਰੇ ਉੱਤੇ ਕਿਸ ਤਰ੍ਹਾਂ ਦਾ ਜਿਹੜਾ ਪ੍ਰਭਾਵ ਉਹ ਨਿਕਲਦਾ ਆ। ਤੇ ਇਸ ਕਰਕੇ ਉਹ ਟੀਚਰਾਂ ਜਿਹੜੀਆਂ ਸੀ ਉਹਨਾਂ ਦੀਆਂ, ਉਹ ਹੁੰਦਾ ਸੀ ਜਰਾ ਕੁ ਬੰਦੇ ਨੂੰ ਉਹਦੇ ਵਿੱਚੋਂ ਬਾਹਰ ਕੱਢਣ ਲਈ, ਜਿਹੜਾ ਕੋਈ ਬੰਦਾ ਭਾਰ ਲੈ ਕੇ ਤੁਰਿਆ ਫਿਰਦਾ ਆ। ਇਹਦੇ ਵਿੱਚ ਵੀ, ਫੋਟੋ ਦੇ ਵਿੱਚ ਵੀ ਉਹ ਆਪਣੇ ਆਪ ਨੂੰ ਮਨ ਬਚਨੀ ਨਾ ਆਪਣੇ ਆਪ ਨੂੰ ਹੀ ਭਾਰ ਮੁਕਤ ਕਰ ਰਿਹਾ। ਜੇ ਬੰਦੇ ਦੇ ਵਿੱਚ ਇਹ ਕੈਪੇਬਿਲਿਟੀ ਨਾ ਹੋਵੇ ਤਾਂ ਜਿੰਨਾ ਕੁ ਭਾਰ ਲੈ ਕੇ ਬੰਦਾ, ਜਾਂ ਜੇ ਕੁਛ ਦਾ ਤਾਂ ਕੁਛ ਵਿਰਲੇ ਨੇ ਜਿਨ੍ਹਾਂ ਦਾ ਚੱਲ ਜੂਗਾ, ਨਹੀਂ ਤਾਂ ਜਿਹੜੇ ਆਮ ਤੌਰ ਤੇ ਜਿਹੜੇ ਬੰਦੇ ਨੇ ਪਾਗਲ ਹੋ ਜਾਣਗੇ ਜੇ ਇਸ ਤਰ੍ਹਾਂ ਦੀਆਂ ਮਨ ਬਚਨੀਆਂ ਨਾ ਕਰਨਗੇ। ਤੇ ਉਸ ਲੈਵਲ ਦੀ ਕਹਾਣੀ ਉਹਨਾਂ ਨੇ ਲਿਖ ਕੇ ਨਾ ਸਾਨੂੰ ਕਮਾਲ ਦਾ ਕਨਸੈਪਟ ਵੀ ਦਿੱਤਾ ਆ।
ਕਿਆ ਬਾਤ। ਹਾਂ।
ਅਸੀਂ ਕਹਾਣੀਆਂ ਲਿਖ ਵੀ ਸਕਦੇ ਹਾਂ, ਕਿਵੇਂ ਲਿਖਣੀ ਹੈ, ਕਿੰਨਾ ਕੁ ਲਿਖਣਾ ਆ, ਕਿੱਥੇ ਪੌਜ਼ ਕਰਨਾ ਆ, ਕਿੱਥੋਂ ਨਵੀਂ ਗੱਲ ਚੱਲਣੀ ਹੈ, ਕਿੱਥੇ ਐਨਰਜੀ। ਇਹ ਹੋਰ ਕਹਾਣੀਆਂ ਜੀ ਮਨ ਬਚਨੀ ਜੀ, ਹੋਰ 'ਚ ਵੀ ਸਾਨੂੰ ਇਹ ਸਿੱਖਣ ਦੀ ਗੱਲ ਹੈ ਵੀ ਸਾਡੇ ਕੋਲ Energy Point ਕੀ ਨੇ, ਬੰਦੇ ਨੂੰ ਵਾਪਸ ਫੜ ਕੇ ਉੱਥੇ ਇੱਕ ਜਗ੍ਹਾ ਲਿਆਉਂਦੇ, ਫਿਰ ਉੱਥੋਂ ਅਸੀਂ ਆਪਣੀ ਕਹਾਣੀ ਤੋਰਦੇ। ਇਹਦੇ 'ਚ ਇਹ ਵੀ ਬਹੁਤ ਵੱਡਾ ਪੁਆਇੰਟ, ਬਹੁਤ ਕੁਝ ਹੈ ਇਹ 'ਚ ਸਿੱਖਣ ਲਈ। ਅਸੀਂ ਤਾਂ ਹੁਣ ਉਹਨਾਂ ਨੂੰ ਯਾਦ ਹੀ ਕਰ ਸਕਦੇ ਹਾਂ, ਹੋਰ ਤਾਂ ਵੱਸੋਂ ਬਾਹਰ ਹੈਗਾ।